ਹੋਰ ਧੀਏ, ਕਿਹੜੇ ਵਕਤ ਹੋ ਗਏ ਚਾਹ ਧਰੀ ਨੂੰ, ਹਜੇ ਤੱਕ ਚਾਹ ਹੀ ਨਹੀਂ ਲੈ ਕੇ ਆਈ। ਰਾਣੋ, ਚਾਹ ਲਿਆ।
ਆਈ ਮੰਮੀ ਜੀ।
ਲੈ ਪੁੱਤ, ਚਾਹ ਪੀ ਲਾ, ਚਾਹ ਪੀ ਕੇ ਜਾਈਂ ਤੂੰ ਵੀ ਫਿਰ। ਬਸ ਤੇਰੀ ਮੰਮਾ ਨੂੰ ਕਹਿ ਦੀ ਮੈਂ ਆਉਣੀ ਹੈਗੀ, ਠੀਕ ਹੈ? ਪੀ ਲੈ ਪੁੱਤ ਚਾਹ, ਠੰਡੀ ਨਾ ਹੋ ਜੇ ਕਿਤੇ, ਭੋਗ ਵੀ ਨਾ ਪੈ ਜੇ ਉਹਨਾਂ ਦੇ ਫਿਰ। ਲੈ ਕਿਹੋ ਜਿਹੀ ਚਾਹ ਬਣਾਈ ਹੈ, ਭੋਰਾ ਸਵਾਦ ਨਹੀਂ, ਡੌਕਲ ਪਾਣੀ ਚਾਹ ਬਣਾਈ ਪਈ ਹੈਗੀ ਜਮੀ। ਆਈ ਨਹੀਂ ਪਤਾ ਹੈਗਾ ਵੀ ਕਿਵੇਂ ਚਾਹ ਬਣਾਉਂਦੇ ਹੁੰਦੇ ਨੇਗੇ।
ਭਾਈ, ਇੰਨੀ ਸਵਾਦ ਤਾਂ ਚਾਹ ਬਣੀ।
ਕਿੱਥੇ ਪੁੱਤ ਚਾਹ ਸਵਾਦ ਹੈਗੀ, ਤੂੰ ਪੀ ਲੈ ਚਾਹ ਚੱਲ, ਤੇ ਤੇਰੀ ਮੰਮਾ ਨੂੰ ਕਹਿ ਦੇ ਆ ਜੂਗੀ ਮੂਹਰੇ, ਬਸ ਮੈਂ ਆਉਣੀ 10 ਮਿੰਟਾਂ ਤੱਕ, ਚੰਗਾ? ਤੇਰੀ ਮੰਮਾ ਨੂੰ ਕਹੇ ਬਸ ਆ ਜੀ, ਗਲੀ 'ਚ ਹੀ ਆ ਜੀ ਮੋੜ ਤੇ ਇੱਧਰ, ਮੈਂ ਰਲ ਜੂ ਉਹਦੇ ਨਾਲ। ਰਾਣੋ, ਆ ਲੈ ਆ ਭਾਂਡੇ ਚੱਕ ਕੇ ਚ। ਮੈਂ ਨੇ ਭੋਗ ਤੇ ਜਾ ਕੇ ਆਉਣੀ ਹੈ, ਕੋਈ ਚਾਹ ਬਣਾਈ ਹੈਗੀ?
ਮੰਮੀ ਜੀ, ਮੈਂ ਚਾਹ ਘੁੱਟ ਦੁੱਧ ਵੱਧ ਪਾ ਲਿਆ ਸੀਗਾ, ਮਹਾ ਉਹ ਅਰਸੋ ਆਊਗੀ।
ਭਾਬੀ, ਤੁਸੀਂ ਮੈਨੂੰ ਚਾਹ ਨਹੀਂ ਦਿੱਤੀ, ਮੈਂ ਕਿਹੜੇ ਵੇਲੇ ਦੀ ਤੁਹਾਡੀ ਵੇਟ ਕਰ ਰਹੀ ਹਾਂ।
ਸੱਚੀ ਮੈਂ ਤਾਂ ਨਹੀਂ ਚਾਹ ਬਣਾਈ ਹੈਗੀ ਤੈਨੂੰ, ਮੈਂ ਕਿਹਾ ਤੁਸੀਂ ਤਾਂ ਸੁਬਾਹ ਚਾਹ ਪੀਂਦੇ ਹੁੰਦੇ ਹੋ।
ਮਤਲਬ ਭਾਬੀ, ਤੁਸੀਂ ਮੇਰੇ ਵਾਸਤੇ ਚਾਹ ਬਣਾਈ ਹੋਈ ਨਹੀਂ?
ਓਹੋ ਜੋਤੀ, ਮੈਂ ਕਿਹਾ ਤੁਸੀਂ ਸੁਬਾਹ ਪੀਂਦੇ ਹੁੰਦੇ ਚਾਹ ਵੀ ਤੁਸੀਂ ਕੌਫੀ ਪੀਂਦੇ ਹੁੰਦੇ ਹੋ।
ਬਟ ਭਾਬੀ, ਹੁਣ ਮੇਰਾ ਮਨ ਹੈ ਨਾ।
ਮੈਂ ਤੁਹਾਨੂੰ ਕੌਫੀ ਬਣਾ ਕੇ ਦੇਊਂ।
ਨਹੀਂ ਭਾਬੀ, ਮੇਰਾ ਚਾਹ ਪੀਣ ਦਾ ਮਨ ਹੈ, ਮੈਂ ਚਾਹ ਪੀਣੀ ਹੈ, ਮੈਨੂੰ ਚਾਹ ਬਣਾ ਕੇ ਦਿਓ।
ਹੋਰ ਕਿਵੇਂ ਬਹਿ ਗਿਆ ਪੁੱਤ?
ਕੁਛ ਨਹੀਂ ਮੰਮਾ, ਵੈਸੇ ਹੀ ਬੈਠੀ ਸੀ ਬਸ।
ਹੋਰ
ਭਾਬੀ ਨੇ ਮੈਨੂੰ ਚਾਹ ਨਹੀਂ ਬਣਾ ਕੇ ਦਿੱਤੀ, ਮੇਰਾ ਬਹੁਤ ਮਨ ਸੀਗਾ ਚਾਹ ਪੀਣ ਦਾ ਅੱਜ। ਮੈਨੂੰ ਕਹਿੰਦੇ ਤੂੰ ਕੌਫੀ ਪੀਣੀ ਹੈ, ਤੂੰ ਚਾਹ ਪੀਂਦੀ ਨਹੀਂ।
ਪੁੱਤ ਤੂੰ ਚਾਹ ਅੱਛਾ
ਮੈਨੂੰ ਚਾਹ ਨਹੀਂ ਦਿੱਤੀ ਭਾਬੀ ਨੇ। ਹਾਈ ਕਾਂਸੀ।
ਪੁੱਤ, ਜਦੋਂ ਮੈਂ ਭੋਗ ਤੇ ਗਈ ਸੀ ਉਦੋਂ ਵੀ ਜਮਾ ਸੜੀ ਕਾਲੀ ਚਾਹ ਦੇਤੀ। ਕਹਿੰਦੀ ਮੈਂ ਦੁੱਧ ਵੱਧ ਪਾਤਾ, ਦੇਖ ਕੇ ਉਹਨਾਂ ਦੀ ਖੁਸ਼ੀ ਆਈ ਸੀਗੀ ਮੈਨੂੰ ਬੁਲਾਉਣ।
ਹਾਂਜੀ।
ਕਹਿੰਦੀ ਮੈਂ ਦੁੱਧ ਵੱਧ ਪਾਤਾ, ਜਮਾ ਸੜੀ ਚਾਹ, ਨਾ ਕੁੜੀ ਨੇ ਪੀਤੀ ਨਾ ਮੈਂ ਪੀਤੀ। ਉਹ ਸਾਰਾ ਦਿਨ ਤਾਂ ਪੁੱਤ ਤੈਨੂੰ ਪਤਾ ਹੀ ਆ, ਮੁੰਡੇ ਨਾਲ ਫੋਨ ਤੇ ਲੱਗੀ ਰਹਿੰਦੀ ਹੈਗੀ।
ਨਹੀਂ ਮੰਮਾ, ਇੰਨਾ ਵੀ ਹੋਸ਼ ਨਹੀਂ ਹੈਗਾ ਕਿ ਮੈਨੂੰ ਚਾਹ ਦੇਣੀ ਹੈ, ਮੈਂ ਘਰ ਵਿੱਚ ਹੈਗੀ ਆ ਆਵੇ।
ਜੇ ਪੁੱਤ ਉਹਨੂੰ ਹੋਸ਼ ਹੋਵੇ ਫਿਰ ਤੈਨੂੰ ਯਾਦ ਰਹੇ ਵੀ ਗੁੜੀਆ ਹੈਗੀ ਹੈ ਘਰੇ। ਹੁਣ ਤਾਂ ਆਪਦਾ ਫੋਨ ਤੱਕ ਧਿਆਨ ਹੈਗਾ।
ਹੁਣ ਵੀ ਨਹੀਂ ਉਹਨਾਂ ਨੇ ਮੈਨੂੰ ਚਾਹ ਬਣਾ ਕੇ ਦਿੱਤੀ ਹੈ, ਇੰਨਾ ਟਾਈਮ ਹੋ ਗਿਆ, ਮੈਂ ਕਿਹੜੇ ਵੇਲੇ ਦੀ ਕਹਿ ਕੇ ਆਈ ਹਾਂ।
ਆ ਫੋਨ ਤੇ ਲੱਗੀ ਬੈਠੀ ਹੈਗੀ।
ਦੱਸਦੀ ਹੋਣੀ ਆ ਵੀਰੇ ਨੂੰ।
ਹਾਂ, ਦੱਸੀ ਜਾਵੇ, ਆਪਾਂ ਨੂੰ ਕਿਹੜਾ ਕੋਈ ਉਹ ਹੈ। ਇਹ ਕਾਹਨੂੰ ਪੁੱਤ ਉਹ ਹੈ, ਸੁਧਰਦੀ ਹੈ। ਉਹੀ ਗੱਲ ਉਦੋਂ ਆਏ ਹੋ ਜਾਂਦਾ ਵੀ ਚੱਲ ਮੁੰਡਾ ਫੌਜ ਚ, ਚੱਲ ਕਾਹਨੂੰ ਦੱਸਣਾ ਹੈਗਾ, ਤੁਹਾਨੂੰ ਪਤਾ ਹੀ ਹੈਗਾ। ਇਹਨੂੰ ਐ ਪਤਾ ਤਾਂ ਹੈਗੀ ਵੀ ਗੁੜੀਆ ਘਰੇ ਬੈਠੀ ਹੈ, ਮੈਂ ਚਾਹ ਪਾਣੀ ਦੇਵਾਂ।
ਬਸ ਇਸੇ ਗੱਲ ਦਾ ਤਾਂ ਫਾਇਦਾ ਚੱਕਦੀ ਆ ਮੰਮਾ ਭਾਬੀ, ਸਿਰਫ ਇਸੇ ਗੱਲ ਦਾ।
ਆਈ ਤਾਂ ਚੱਕਦੇ ਪੁੱਤ, ਹੋਰ ਕੀ ਨਹੀਂ। ਚੱਲ ਪੁੱਤ ਤੂੰ ਬੈਠ, ਮੈਂ ਪੁੱਛਦੀ ਆਂ ਇਹਨੂੰ। ਸਾਰਾ ਦਿਨ ਤਾਂ ਫੋਨ ਤੇ ਲੱਗੀ ਰਹਿੰਦੀ ਹੈ, ਹੋਰ ਕੋਈ ਕੰਮ ਹੈ ਨਹੀਂਗਾ।
ਕੀ ਖਾਧਾ ਤੂੰ ਫੋਨ ਤੇ ਅੱਗੇ ਨਹੀਂ ਤੈਨੂੰ ਕੁੜੀ ਨੇ ਚਾਹ ਨਹੀਂ ਦੇਣੀ ਸੀ ਬਣਾ ਕੇ? ਕਿਹਦਾ ਫੋਨ ਹੈਗਾ?
ਮੰਮੀ ਜੀ, ਪ੍ਰੀਤ ਦਾ ਫੋਨ ਸੀ।
ਲੈ ਫੜਾ, ਮੈਂ ਮੇਰੇ ਪੁੱਤ ਨਾਲ ਗੱਲ ਕਰ, ਚਾਹ ਬਣਾ ਕੇ ਆ ਕੁੜੀਆਂ ਨੂੰ। ਹਾਂ, ਠੀਕ ਹੈ ਪੁੱਤ। ਉਹ ਤਾਂ ਫਿਰ ਹੋਰ ਤੇ ਉਹ ਗੁੜੀਆ ਘਰੇ ਸੀ, ਇਹਨੇ ਚਾਹ ਨਹੀਂ ਦਿੱਤੀ, ਉਹ ਕਹਿੰਦਾ ਮੰਮਾ ਮੈਨੂੰ ਚਾਹ ਨਹੀਂ ਦਿੱਤੀ ਹੈਗੀ ਬਣਾ ਕੇ ਭਾਬੀ ਨੇ। ਉਹਨੇ ਆਖਿਆ ਵੀ ਚਾਹ ਬਣਾ ਦੇ, ਮੈਂ ਤਾਂ ਇੱਧਰ ਭੋਗ ਤੇ ਗਈ ਸੀ ਆਪਣੇ ਇੱਧਰ ਭੋਗ ਸਾਫ ਖੜਿਆ ਹੋਇਆ ਸੀਗਾ। ਉਹਨੂੰ ਕਿਹਾ ਹੀ ਬਣਾ ਕੇ ਤੇ ਉਹ ਗੁੜੀਆ ਨੂੰ ਗੁੱਸਾ ਆ ਗਿਆ, ਉਹ ਪੜ੍ਹੀ ਜਾਂਦੀ ਸੀ, ਉਹਦੇ ਪੇਪਰ ਨੇ ਪੁੱਤ। ਹੋਰ ਪੁੱਤ ਫਿਰ ਉਹੀ ਗੱਲ। ਹਾਂ, ਚਲ ਠੀਕ ਹੈ ਪੁੱਤ, ਮੈਂ ਦੇਖਦੀ ਹਾਂ ਗੁੜੀਆ ਦੇ ਪੇਪਰ ਨੇ, ਮੈਂ ਵੀ ਪੜ੍ਹਨੀ ਹੈ ਚਾਹ ਦੇ।
ਹਾਂ, ਹੋਰ ਠੀਕ ਹੋ ਜੀ? ਹਾਂਜੀ, ਮੰਮੀ ਹੋਰੀ ਵੀ ਠੀਕ ਨੇ। ਹਾਂਜੀ।
ਕਿਹਦਾ ਫੋਨ ਸੀ?
ਮੰਮੀ, ਪ੍ਰੀਤ ਦਾ ਫੋਨ ਸੀ।
ਚੱਲ ਤੈਨੂੰ ਪਤਾ ਨਹੀਂ ਹੈਗਾ, ਗੁੜੀਆ ਨੇ ਚਾਹ ਮੰਗੀ ਸੀ, ਤੂੰ ਉਹਨੂੰ ਚਾਹ ਨਹੀਂ ਦਿੱਤੀ ਬਣਾ ਕੇ, ਘੰਟਾ ਹੋ ਗਿਆ। ਤੈਨੂੰ ਪਤਾ ਨਹੀਂ ਹੈਗਾ ਵੀ ਉਹਨੂੰ ਚਾਹ ਮੰਗੀ ਸੀ, ਚਾਹ ਦੇਵਾਂ ਮੈਂ?
ਕੋਈ ਨਾ ਮੰਮੀ, ਬਣਾ ਲਾਂਗੇ।
ਬਣਾ ਦਾਨੀ ਹੈ, ਪਹਿਲਾਂ ਦੀ ਪਹਿਲਾਂ ਸੜੀ ਚਾਹ ਬਣਾ ਕੇ ਦਿੱਤੀ ਸਾਨੂੰ। ਇਹ ਕਾਹਨੂੰ ਕੰਮ ਦੀ ਹੈਗੀ? ਉਹੀ ਗੱਲ, ਫਿਰ ਅਗਲਾ ਕਹਿੰਦਾ ਨੂੰਹਾਂ ਨੂੰ ਆਏ ਬੋਲਦੇ ਨੇ। ਇਹਨਾਂ ਨੂੰ ਤਾਂ ਜਿੰਨਾ ਖਿੱਚੇ ਓਨੇ ਠੀਕ ਰਹਿੰਦੀਆਂ ਨੇ ਇਹ। ਗੁੜੀਆ ਨੇ ਮੰਗੀ ਆ ਚਾਹ, ਤੂੰ 2 ਮਿੰਟ ਉਹਨੂੰ ਇੱਕ ਕੱਪੀ ਚਾਹ ਦੀ ਬਣਾ ਕੇ ਦੇ ਦੇ। ਦੱਸ ਆਖੇ ਤੂੰ ਤਾਂ ਕੌਫੀ ਪੀਨੀ ਹੈ, ਜੇ ਇੱਕ ਦਿਨ ਚਾਹ ਪੀ ਲਈ ਫਿਰ ਕੀ ਹੋ ਜੂਗਾ? ਹਜੇ ਬਣਾਈ ਨਹੀਂ ਚਾਹ ਤੈਂ?
ਬਣਾਉਣੀ ਮੰਮੀ, ਫੋਨ ਆ ਗਿਆ ਤੇ ਪ੍ਰੀਤ ਦਾ, ਮੈਂ ਉਹਦੇ ਨਾਲ ਗੱਲ ਕਰਨ ਲੱਗੀ ਸੀ।
ਗੱਲ ਤਾਂ ਮੇਰੀ ਗੱਲ ਸੁਣ, ਗੱਲ ਕਰਦੇ ਕਰਦੇ ਇੱਕ ਕੱਪੀ ਚਾਹ ਦੀ ਬਣ ਜਾਂਦੀ। ਤੂੰ ਗੁੜੀਆ ਨੂੰ ਕਹਿੰਦੀ ਤੂੰ ਕੌਫੀ ਪੀਨੀ ਆ, ਫਿਰ ਕੀ ਹੋ ਗਿਆ ਜੇ ਅੱਜ ਉਹਨੇ ਚਾਹ ਮੰਗ ਲਈ ਤੇਥੋਂ?
ਕੋਈ ਨਾ, ਚਲੋ ਕੋਈ ਨਾ ਮੰਮੀ, ਬਣਾ ਦੂ। ਉਹ ਕੌਫੀ ਪੀਂਦੇ ਹੁੰਦੇ ਸੀਗੇ, ਮੈਂ ਕਿਹਾ ਚਲੋ ਉਹਨਾਂ ਨੂੰ ਕੌਫੀ ਬਣਾ ਕੇ ਦੇਵਾਂਗੀ।
ਕੌਫੀ ਬਣਾ ਕੇ ਦੇਣਗੀ, ਪਹਿਲਾਂ ਚਾਹ ਸੜੀ ਹੋਈ ਬਣਾਤੀ। ਬਣਾ ਦੇ ਇੱਕ ਕੱਪੀ ਚਾਹ ਦੀ, ਵਧੀਆ ਬਣਾ ਦੀ ਮੈਂ ਪਹਿਲਾਂ ਵਰਗੀ ਨਾ ਬਣਾ ਦੀ ਕਾਲੀ ਪੀਲੀ ਜੀ। ਸਾਰਿਆਂ ਨੂੰ ਤਾਂ ਫੋਨ 'ਚ ਸੁਰਤ ਰਹਿੰਦੀ ਹੈ, ਚਾਹ 'ਚ ਕਿੱਥੇ ਸੁਰਤ ਹੈਗੀ?
ਬਸ ਮੰਮਾ, 2-4 ਦਿਨ ਰਹਿ ਗਏ।
ਚੱਲ ਪੁੱਤ, ਹੁਣ ਪੜ੍ਹਾਈ ਵਧੀਆ ਇਹੀ ਕਰੀ, ਸਾਲ ਖਤਮ ਹੋ ਜਾਊਗਾ ਹੁਣ ਵਧੀਆ।
ਮੰਮੀ ਜੀ, ਮੇਰਾ ਬਾਪੂ ਬਾਹਲਾ ਬਿਮਾਰ ਆ, ਮੈਂ 2 ਕੁ ਦਿਨ ਪਿੰਡ ਲਾ ਆਉਂਗੀ।
ਹਾਂ,
ਓਹੋ, ਨਾਟਕ।
ਪਿੰਡ ਤੈਂ ਕੀ ਕਰਨਾ ਹੁਣ?
ਮੰਮੀ ਜੀ, ਮੈਂ 4 ਦਿਨ ਲਾ ਆਉਂਗੀ, ਬਿਮਾਰ ਆ ਉਹ।
ਬਿਮਾਰ ਹੈ? ਮੇਰੀ ਗੱਲ ਸੁਣ, ਤੂੰ ਕਹਿੰਦਾ ਬਿਮਾਰ, ਉਹਨੂੰ ਕਿਧਰੇ ਨਹੀਂ ਹੁੰਦਾ, ਉਹ ਤਾਂ ਬਿਮਾਰ ਹੀ ਰਹਿੰਦਾ ਹੈਗਾ। ਸਿਆਲ ਦਾ ਮਹੀਨਾ ਹੈਗਾ, ਉਧਰ ਗੁੜੀਆ ਦੇ ਪੇਪਰ ਚੱਲਦੇ ਨੇਗੇ।
ਮੰਮੀ ਜੀ, ਮੇਰੀ ਗੁੜੀਆ ਦੇ ਤਾਂ ਨਹੀਂ ਪੇਪਰ ਹੈਗੇ, ਉਹਨਾਂ ਨੂੰ ਛੁੱਟੀਆਂ ਨੇ, ਉਹਨਾਂ ਨੂੰ ਲੈ ਜਾਣੇ ਨਾਲ।
ਉਹਨੂੰ ਤਾਂ ਤੂੰ ਲੈ ਜਾਏਂਗੀ ਨਾਲ, ਫਿਰ ਇਹ ਗੁੜੀਆ ਦੇ ਪੇਪਰ ਚੱਲਦੇ ਨੇ ਜੀ, ਉਹਦੇ ਪੇਪਰ ਨਹੀਂ ਹੈਗੇ। ਇਹਦੀ ਬੀਏ ਦੀ ਪੜ੍ਹਾਈ ਹੈਗੀ, ਉਹ ਤਾਂ ਬਿਮਾਰ ਹੀ ਰਹਿੰਦਾ ਸਾਰਾ ਦਿਨ।
ਗੱਲਾਂ ਦੇਖ ਕੀ ਕਰਦੀ ਹੈਗੀ। ਮੇਰੀ ਗੁੜੀਆ ਦੇ ਪੇਪਰ, ਤੇਰੀ ਗੁੜੀਆ ਹੋਰ ਹੋਗੀ, ਮੇਰੀ ਗੁੜੀਆ ਉਹ ਹੈ ਜਿਹੜਾ।
ਕੰਮ ਬਾਹਲਾ ਇੱਥੇ, ਇਸ ਕਰਕੇ ਬਸ ਬਹੁਤ ਬਹਾਨੇ ਭਾਲਦੇ ਆ, ਬਹੁਤ ਜ਼ਿਆਦਾ।
ਹਾਂ, ਤੈਨੂੰ ਵੀ ਪਤਾ ਪੁੱਤ ਵੀ ਠੰਡ ਹੋਈ ਜਾਂਦੀ ਹੈਗੀ, ਕੰਮ ਕਰਨਾ ਪਊਗਾ। ਉੱਥੇ ਜਾ ਕੇ ਤਾਂ ਮਰਾ ਤੂੰ ਬਹਿ ਕੇ ਖਾਵੇਂਗੀ, ਮਾਂ ਦੇ ਮੂਹਰੇ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈਗੀ।
ਬਾਕੀ ਕੀ ਪਤਾ ਵੀ ਬਿਮਾਰ ਹੈਗੀ ਵੀ ਆ ਕਿ ਨਹੀਂ, ਆਪਣੀ ਕਿਹੜਾ ਕੋਈ ਗੱਲਬਾਤ ਹੋਈ।
ਹਾਂ ਹਾਂ, ਕਰਦੀ ਹੈ ਢੰਗ।
ਖੈਰ, ਇਹਦੇ ਨਾਟਕ ਤਾਂ ਏਦਾਂ ਹੀ ਰਹਿੰਦੇ ਆ।
ਆਈ ਰਹਿੰਦੇ ਨੇ ਪੁੱਤ, ਹੋਈ ਗੱਲ। ਤੂੰ ਆਦਾ ਮਨ ਲਾ ਕੇ ਪੜਿਆ ਕਰ ਪੁੱਤ, ਤੂੰ ਕਿ ਨਾ ਟੈਨਸ਼ਨ ਲਿਆ ਕਰ, ਇਹ ਤਾਂ ਪਖੰਡਣ ਹੈ, ਤੈਨੂੰ ਪਤਾ ਤਾਂ ਹੈਗਾ ਗਾ।
ਹਾਂ ਹਾਂਜੀ ਮੰਮਾ।
ਹਾਂ, ਚੱਲ ਪੜ੍ਹ ਲੈ, ਮੈਂ ਜਾਣੀ ਆ, ਦੇਖਦੀ ਉਧਰ।
ਠੀਕ ਹੈ। ਹਾਂ ਹਾਂ ਮੰਮਾ।
ਮੰਮਾ, ਮੰਮਾ, ਤੁਸੀਂ ਕਿਉਂ ਰੋ ਰਹੇ ਹੋ?
ਕੁਛ ਨਹੀਂ ਹੋਇਆ ਪੁੱਤ।
ਮੰਮਾ, ਤੁਹਾਨੂੰ ਭੂਆ ਤੇ ਦਾਦਾ ਕਿੰਨਾ ਪਰੇਸ਼ਾਨ ਕਰਦੇ ਨੇ, ਤੁਸੀਂ ਕਿਉਂ ਨਹੀਂ ਬੋਲਦੇ?
ਨਹੀਂ ਪੁੱਤ, ਵੱਡਿਆਂ ਦੇ ਮੂਹਰੇ ਬੋਲੀਦਾ ਨਹੀਂ ਹੁੰਦਾ। ਤੁਸੀਂ ਆਈਆਂ ਜਿਹੀਆਂ ਗੱਲਾਂ ਦਿਲ ਤੇ ਨਾ ਲੈਂਦੇ, ਮੇਰੀ ਕਿਸਮਤ ਮਾੜੀ ਆ।
ਮੰਮਾ, ਕਿਸਮਤ ਕੌਣ ਲਿਖਦਾ ਹੈ?
ਤੈਨੂੰ ਨਹੀਂ ਪਤਾ ਪੁੱਤ ਇਹੋ ਜਿਹੀਆਂ ਗੱਲਾਂ ਦਾ, ਤੁਹਾਡੇ ਖੇਡਣ ਦੀ ਉਮਰ ਆ, ਚਲੋ ਖੇਡੋ ਜਾਓ।
ਪਾਪਾ ਨੂੰ ਪੁੱਛਾਂਗੀ।
ਲੈ, ਜੇ ਮੇਰਾ ਪਿਓ ਬਿਮਾਰ ਆ ਤਾਂ ਮੈਂ ਜਾਂਦੀ ਆਂਗੀ। ਜੇ ਇਹਦਾ ਪਿਓ ਬਿਮਾਰ ਹੋਵੇ ਫਿਰ ਇਹਨਾਂ ਨੂੰ ਪਤਾ ਲੱਗੇ, ਭੱਜੇ ਨਾ ਜਾਣ ਇਹ।
ਆ ਗਏ ਤੁਸੀਂ ਤਾਂਸ ਕੁੱਟ ਕੇ ਹੁਣ?
ਤਾਂ ਉਹਦੀ ਖੰਘ ਜੀ ਵਾਲੀ ਹੋ ਗਈ, ਇੱਕਦਮ ਮੌਸਮ ਪਤਾ ਨਹੀਂ ਠੰਡਾ ਹੋ ਗਿਆ, ਖੰਘ ਛਿੜੀ ਜਾਂਦੀ ਅੱਜ ਤਾਂ।
ਇਹ ਰੁੱਤ 'ਚ ਤਾਂ ਖੰਘ ਆਈ ਛਿੜਦੀ ਹੈ, ਕੋਈ ਠੰਡਾ ਤੱਤਾ ਹੋ ਜਾਂਦਾ ਹੈਗਾ, ਖਾਧਾ ਪੀਤਾ ਜਾਂਦਾ, ਉਸੇ ਨਾਲ ਹੀ ਹੋ ਜਾਂਦਾ ਹੈਗਾ।
ਹੋਰ 2 ਦਿਨ ਹੋ ਗਏ, ਦਵਾਈ ਲੈ ਕੇ ਆਉਣਾ ਅੱਜ।
ਦਵਾਈ ਲਿਆਇਓ ਹੁਣ, ਹੋਰ ਤਾਂ ਫਿਰ ਉਹ ਹੋ ਜਾਊਗਾ ਨਹੀਂ ਤਾਂ।
ਦਾਦਾ ਜੀ, ਦਾਦਾ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ ਪੁੱਤ। ਹਾਂ ਪੁੱਤ, ਪੁੱਛੋ।
ਕਿਸਮਤ ਕੌਣ ਲਿਖਦਾ ਹੈ?
ਪੁੱਤ, ਕਿਸਮਤ ਵਾਹਿਗੁਰੂ ਲਿਖਦਾ ਹੈ।
ਦਾਦਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ? ਤੁਸੀਂ ਦਾਦਾ ਜੀ, ਦਾਦਾ ਜੀ, ਤੁਸੀਂ ਇੱਕ ਮੇਰੀ ਗੱਲ ਮੰਨੋਗੇ?
ਹਾਂ ਪੁੱਤ।
ਦਾਦਾ ਜੀ, ਤੁਸੀਂ ਮੇਰੇ ਵਿਆਹ ਨਾ ਕਰਿਓ।
ਕਿਉਂ ਧੀਏ?
ਜੇ ਮੇਰੀ ਕਿਸਮਤ ਵੀ ਵਾਹਿਗੁਰੂ ਨੇ ਮੇਰੀ ਮੰਮੀ ਵਾਂਗ ਲਿਖਤੀ ਤਾਂ ਮੈਂ ਤੁਹਾਨੂੰ ਕਦੇ ਨਹੀਂ ਮਿਲ ਸਕਾਂਗੀ।
ਨਾ ਮੇਰਾ ਪੁੱਤ, ਇਹ ਗੱਲਾਂ ਕਿਉਂ ਕਰਦਾ?
ਤੈਂ ਤਾਂ ਧੀਏ ਸਾਡੀਆਂ ਅੱਖਾਂ ਖੋਲਤੀਆਂ ਤੈਂ ਤਾਂ। ਰਾਣੋ ਧੀਏ, ਤੂੰ ਹੁਣ ਆਏ ਨਾ ਬੈਠ, ਤੂੰ ਜਾ ਤਿਆਰ ਹੋ, ਆਪਦੀ ਪੈਕਿੰਗ ਕਰ।
ਹਾਂਜੀ ਮੰਮੀ ਜੀ।
ਜਿੰਨੇ ਦਿਨ ਤੇਰਾ ਪਿਓ ਠੀਕ ਨਹੀਂ ਹੁੰਦਾ ਪੁੱਤ, ਉਨੇ ਦਿਨ ਤੂੰ ਲਾਇਆ ਕੰਮ ਅਸੀਂ ਆਪੇ ਕਰ ਲਾਂਗੇ ਮਾਵਾਂ ਧੀਆਂ, ਕੋਈ ਗੱਲ ਨਹੀਂ, ਠੀਕ ਹੈ?
ਠੀਕ ਆ ਮੰਮੀ ਜੀ।
ਹੋਰ ਤੂੰ ਜਾ ਪੁੱਤ ਤੇ ਆਪਦੀ ਪੈਕਿੰਗ ਕਰ ਲਾ, ਕੱਪੜੇ ਲੀੜੇ ਪੈਕ ਕਰ ਤੇ ਤੂੰ ਜਾ, ਮੈਂ ਕੰਮ ਧੰਦਾ ਕਰਦੀ ਹਾਂ, ਕੋਈ ਗੱਲ ਨਹੀਂ, ਤੂੰ ਇਹ ਪੈਕਿੰਗ ਕਰਕੇ ਜਾਈਂ, ਚੰਗਾ?
ਠੀਕ ਆ ਮੰਮੀ।
ਠੀਕ ਹੈ ਜੀ। ਜਾਓ ਪੁੱਤ, ਫੋਨ ਕਰ ਦਿਓ ਜਾ ਕੇ।